ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ। ਪੰਜਾਬ ਦੀ ਭਰਤੀ ਹੈ, ਪੰਜਾਬ ਦੇ ਵਿੱਚ ਹੀ ਇਹ ਪੋਸਟਿੰਗ ਰਹਿਣ ਵਾਲੀ ਹੈ। ਤਾਂ ਪੋਸਟਾਂ ਦੀ ਪੂਰੀ ਜਾਣਕਾਰੀ, ਕਿੰਨੀਆਂ ਪੋਸਟਾਂ ਹੈ, ਕੀ ਤਨਖਾਹ ਰਹੂਗੀ, ਕੀ ਯੋਗਤਾ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ ਜੀ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਲਿਓ ਜੀ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਜੋ ਵੱਖ-ਵੱਖ ਜਾਰੀ ਹੋਈਆਂ, ਆਪਾਂ ਉਹਨਾਂ ਦੀ ਗੱਲਬਾਤ ਕਰਦੇ ਹਾਂ ਜੀ। ਪ੍ਰਿੰਸੀਪਲ ਪ੍ਰੋਜੈਕਟ ਐਸੋਸੀਏਟ ਇੱਕ ਪੋਸਟ ਜਾਰੀ ਹੋਈ ਹੈ ਜੀ, ਜਿਹਦੇ ਲਈ ਸੈਲਰੀ ਇਹਨਾਂ ਵੱਲੋਂ ਉਣੰਜਾ ਹਜ਼ਾਰ ਪਲੱਸ ਐਚ ਆਰ ਏ ਰਹਿਣ ਵਾਲੀ ਹੈ ਤੇ ਇਹਨਾਂ ਪੋਸਟਾਂ ਦੇ ਲਈ ਜੋ ਅੰਤਿਮ ਮਿਤੀ ਰਹੂਗੀ ਅਪਲਾਈ ਕਰਨ ਦੇ ਲਈ, ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਇਸੇ ਤਰ੍ਹਾਂ ਹੀ ਸੀਨੀਅਰ ਪ੍ਰੋਜੈਕਟ ਐਸੋਸੀਏਟ, ਜਿਹਦੇ ਲਈ ਬਿਆਲੀ ਹਜ਼ਾਰ ਰੁਪਏ ਸੈਲਰੀ ਰਹਿਣ ਵਾਲੀ ਹੈ ਪਲੱਸ ਐਚ ਆਰ ਏ, ਦੋ ਪੋਸਟਾਂ ਜਾਰੀ ਹੋਈਆਂ ਜੀ। ਇਹਦੇ ਲਈ ਵੀ ਅੰਤਿਮ ਮਿਤੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਪ੍ਰੋਜੈਕਟ ਐਸੋਸੀਏਟ ਟੂ, ਜਿਹਦੇ ਲਈ ਸੈਲਰੀ ਅਠਾਈ ਹਜ਼ਾਰ ਰੁਪਏ ਪਰ ਮੰਥ ਪਲੱਸ ਐਚ ਆਰ ਏ, ਦੋ ਪੋਸਟਾਂ ਜਾਰੀ ਹੋਈਆਂ। ਇਹਦੇ ਲਈ ਵੀ ਅੰਤਿਮ ਮਿਤੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਨੈਕਸਟ ਹੈ ਜੀ ਲੈਬੋਰਟਰੀ ਅਸਿਸਟੈਂਟ ਹੈ, ਜਿਹਦੇ ਲਈ ਸੈਲਰੀ ਵੀਹ ਹਜ਼ਾਰ ਰੁਪਏ ਪਲੱਸ ਐਚ ਆਰ ਏ ਰਹਿਣ ਵਾਲੀ ਹੈ ਜੀ। ਇੱਕ ਪੋਸਟ ਰਹੂਗੀ ਜੀ ਤੇ ਵਾਕ ਇਨ ਇੰਟਰਵਿਊ ਰਹੂਗਾ ਜੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਇਹਦੇ ਲਈ ਸਵੇਰੇ ਸਾਢੇ ਦਸ ਵਜੇ। ਨੈਕਸਟ ਹੈ ਜੀ ਫੀਲਡ ਵਰਕਰ ਹੈ, ਜਿਹਦੇ ਲਈ ਸੈਲਰੀ ਅਠਾਰਾਂ ਹਜ਼ਾਰ ਰੁਪਏ ਪਲੱਸ ਐਚ ਆਰ ਏ ਰਹਿਣ ਵਾਲਾ ਤੇ ਤਿੰਨ ਪੋਸਟਾਂ ਜਾਰੀ ਹੋਈਆਂ। ਇਹਦੇ ਲਈ ਵੀ ਸਿੱਧੀ ਇੰਟਰਵਿਊ ਰਹੂਗੀ ਤੇ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਾਢੇ ਦਸ ਵਜੇ ਸਵੇਰੇ ਇਹਦੇ ਲਈ ਇੰਟਰਵਿਊ ਰਹਿਣ ਵਾਲੀ ਹੈ। ਨੈਕਸਟ ਹੈ ਜੀ ਸਾਇੰਟੀਫਿਕ ਐਡਮਿਨਿਸਟ੍ਰੇਟਿਵ ਅਸਿਸਟੈਂਟ, ਸੈਲਰੀ ਅਠਾਰਾਂ ਹਜ਼ਾਰ ਰੁਪਏ ਪਲੱਸ ਐਚ ਆਰ ਏ, ਇੱਕ ਪੋਸਟ ਹੈ ਜੀ। ਇਹਦੇ ਲਈ ਵੀ ਇੰਟਰਵਿਊ ਸੇਮ ਡੇ ਰਹਿਣ ਵਾਲੀ ਹੈ ਚਾਰ ਅਪ੍ਰੈਲ ਨੂੰ ਜੀ ਸਵੇਰੇ ਸਾਢੇ ਦਸ ਵਜੇ। ਇਹ ਜੋ ਰਿਕਰੂਟਮੈਂਟ ਨੋਟਿਸ ਹੈ ਜੀ, ਗਵਰਨਮੈਂਟ ਆਫ ਪੰਜਾਬ ਵੱਲੋਂ ਜਾਰੀ ਹੋਇਆ। Punjab Biotechnology Incubator, Department of Science, Technology and Environment, ਇਹਨਾਂ ਵੱਲੋਂ ਜਾਰੀ ਹੋਇਆ, ਜੋ ਕਿ ਸੈਕਟਰ ਇਕਾਸੀ ਐਸਏਐਸ ਨਗਰ ਮੋਹਾਲੀ ਵਿਖੇ ਸਥਿਤ ਹੈ ਤੇ ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਜਿਹੜੇ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਡਿਟੇਲਡ ਨੋਟੀਫਿਕੇਸ਼ਨਾਂ ਪੜ੍ਹ ਸਕਦੇ ਹੋ ਤੇ ਵੈਬਸਾਈਟ ਦਾ ਨਾਮ ਹੈ ਜੀ W W W dot P V T L apps dot com। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ। ਵੈਬਸਾਈਟ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਜੋ ਵੀ ਅਪਲਾਈ ਕਰਨ ਦਾ ਜੋ ਸਾਰਾ ਪ੍ਰੋਸੈਸ ਹੈ, ਇਹਨਾਂ ਦੀ ਵੈਬਸਾਈਟ ਤੇ ਹੀ ਰਹਿਣ ਵਾਲਾ। ਤਾਂ ਚਾਹਵਾਨ ਉਮੀਦਵਾਰ ਜੋ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।